ਅਸੀਂ ਧਿਆਨ ਲਾ ਕੇ ਪਰਮੇਸ਼ਰ ਦੇ ਕਲਾਮ ਨੂੰ ਸੁਣਦੇ ਨਹੀਂ ਹੈ ਤੇ ਧਿਆਨ ਲਾ ਕੇ ਉਸ ਦੇ ਉੱਤੇ ਅਮਲ ਨਹੀਂ ਕਰਦੇ। ਇੱਕ ਬਾਈਕ ਚਲਾਉਣਾ ਹੋਵੇ ਜਾਂ ਕਾਰ ਚਲਾਉਣੀ ਹੋਵੇ, ਕੋਈ ਵੀ ਸਾਧਨ ਜਿਹੜਾ ਚਲਾਉਣਾ ਹੋਵੇ, ਬੇਧਿਆਨੇ ਹੋ ਕੇ ਚੱਲੇਗਾ? ਬਿਨਾਂ ਧਿਆਨ ਤੋਂ ਚੱਲੇਗਾ ਜੀ? ਕਦੇ ਵੀ ਕੋਈ ਸਾਧਨ ਬਿਨਾਂ ਧਿਆਨ ਤੋਂ ਨਹੀਂ ਚੱਲ ਸਕਦਾ। ਕੋਈ ਵੀ ਕੰਮ ਕਰ ਲਓ, ਬਿਨਾਂ ਧਿਆਨੇ, ਬੇਧਿਆਨੇ ਹੋ ਕੇ ਨਹੀਂ ਹੋਏਗਾ। ਚਾਹੇ ਕੋਈ ਬਿਜਲੀ ਦਾ ਮਕੈਨਿਕ ਹੈ, ਲਾਈਟ ਠੀਕ ਕਰ ਰਿਹਾ ਹੈ, ਅਗਰ ਉਹਦਾ ਵੀ ਧਿਆਨ ਭਟਕ ਗਿਆ ਨਾ, ਤੇ ਉਹ ਵੀ ਐਕਸੀਡੈਂਟ ਦਾ ਕਾਰਨ ਬਣ ਸਕਦੀ ਹੈ ਗੱਲ। ਬੋਲੋ, ਬਣ ਸਕਦੀ ਕਿ ਨਹੀਂ? ਚਾਹੇ ਕੋਈ ਡਾਕਟਰ ਕਿਸੇ ਪੇਸ਼ੈਂਟ ਦੇ, ਮਰੀਜ਼ ਦੇ ਟੀਕਾ ਲਾ ਰਿਹਾ ਹੈ, ਅਗਰ ਉਹਦਾ ਧਿਆਨ ਭਟਕ ਗਿਆ ਤਾਂ ਉਹ ਟੀਕਾ ਗਲਤ ਵੀ ਲੱਗ ਸਕਦਾ। ਅਗਰ ਕੋਈ ਡਾਕਟਰ ਆਪਰੇਟ ਕਰਦੇ ਸਮੇਂ ਆਪਣਾ ਧਿਆਨ ਭਟਕਾ ਲਿਆ ਤੇ ਉਹ ਪੇਸ਼ੈਂਟ ਦੀ ਜਾਨ ਵੀ ਜਾ ਸਕਦੀ ਆ।